ਲੋਕ ਗੀਤਾਂ ਦੇ ਸਾਰੇ ਪ੍ਰੇਮੀਆਂ ਨੂੰ ਗੁਰਮੀਤ ਕੌਰ ਸੰਧਾ ਦੀ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਤੇ, ਆਦਾਬ ਜੀਓ। ਦੋਸਤੋ, ਤੁਸੀਂ ਮੇਰੇ ਗੀਤਾਂ ਨੂੰ ਬਹੁਤ ਸੋਹਣਾ, ਚੰਗਾ, ਮਿੱਠਾ, ਨਿੱਘਾ ਹੁੰਗਾਰਾ ਦਿੱਤਾ ਹੈ। ਮੈਂ ਤੁਹਾਡੀ ਸਭ ਦੀ ਧੰਨਵਾਦੀ ਹਾਂ। ਇਸੇ ਤਰ੍ਹਾਂ ਮੇਰੇ ਸਫ਼ਰ ਵਿੱਚ ਨਾਲ ਨਾਲ ਤੁਰੇ ਰਹਿਣਾ ਤਾਂ ਜੋ ਮੈਂ ਸਫ਼ਰ ਨੂੰ ਜਾਰੀ ਰੱਖ ਸਕਾਂ। ਅਜੇ ਬਹੁਤ ਸਾਰੇ ਗੀਤ ਨੇ ਜਿਹੜੇ ਆਪਾਂ ਛੋਹੇ ਨਹੀਂ, ਤੇ ਮੈਂ ਆਪਣਾ ਟੀਚਾ ਪੂਰਾ ਕਰੂੰਗੀ। ਤੁਹਾਨੂੰ ਪਤਾ ਹੈ ਮੇਰਾ ਟੀਚਾ ਕੀ ਹੈ। ਮੇਰਾ ਟੀਚਾ ਹੈ ਕਿ ਜਿੰਨੇ ਲੋਕ ਗੀਤ ਮੈਨੂੰ ਮਿਲਣ, ਉਹਨਾਂ ਸਾਰਿਆਂ ਨੂੰ ਮੈਂ ਗਾ ਕੇ ਇਸ ਚੈਨਲ ਤੇ ਅਪਲੋਡ ਕਰਾਂ ਤਾਂ ਜੋ ਹਮੇਸ਼ਾ ਲਈ ਸੁਰੱਖਿਅਤ ਹੋ ਜਾਣ। ਤੋ ਅੱਜ ਮੈਂ ਤੁਹਾਡੇ ਵਾਸਤੇ ਲਿਆਈ ਹਾਂ ਇੱਕ ਬਹੁਤ ਪਿਆਰਾ ਮਿੱਠਾ ਜਿਹਾ ਲੋਕ ਗੀਤ। ਇਹ ਮੇਰੀਆਂ ਧੀਆਂ, ਭਤੀਜੀਆਂ, ਭਾਣਜੀਆਂ ਨੂੰ ਵੀ ਲੋਕ ਗੀਤ ਬਹੁਤ ਪਸੰਦ ਆਊਗਾ, ਕਿਉਂਕਿ ਕੁੜੀਆਂ ਵਾਲੇ ਦੇ ਗਾਉਣ ਵਾਲਾ ਗੀਤ ਹੈ ਤੇ ਕੁੜੀਆਂ ਵਾਲੀ ਹੀ ਇਸ ਗੀਤ ਦੀ ਆਵਾਜ਼ ਹੈ, ਬੜੀ ਚੱਕਵੀਂ ਜਿਹੀ। ਤੋ ਲਓ ਸੁਣੋ ਗੀਤ। ਉੱਚੜੀ ਮਾੜੀ ਮਮੋਲਾ ਜੋ ਚੁਗਦਾ, ਮਮੋਲਾ ਜੋ ਚੁਗਦਾ, ਚੁੰਝ ਰਤੀ ਨੈਣ ਕਾਲੇ। ਹਾਂ ਜੀ ਹਾਂ, ਉਹਦੀ ਚੁੰਝ ਰਤੀ ਨੈਣ ਕਾਲੇ। ਦੱਸ ਵੇ ਮਮੋਲਿਆ, ਮੇਰਾ ਮਨ ਡੋਲਿਆ, ਮੇਰਾ ਮਨ ਡੋਲਿਆ, ਲਾਲ ਕਦੋਂ ਘਰ ਆਵੇ। ਹਾਂ ਜੀ ਹਾਂ, ਸਾਡਾ ਲਾਲ ਕਦੋਂ ਘਰ ਆਵੇ। ਹੇਠ ਮਾਹੀ ਦੇ ਨੀਲੜਾ ਘੋੜਾ, ਨੀਲੜਾ ਘੋੜਾ, ਵਾਟ ਲੰਮੀ ਕਰ ਆਵੇ। ਹਾਂ ਜੀ ਹਾਂ, ਸੋਹਣਾ ਵਾਟ ਲੰਮੀ ਕਰ ਆਵੇ। ਹੱਥ ਮਾਹੀ ਦੇ ਲੌਂਗਾਂ ਦਾ ਗੁੱਛਾ ਜੀ, ਲੌਂਗਾਂ ਦਾ ਗੁੱਛਾ, ਮਹਿਕ ਮਾਹੀ ਕੋਲੋਂ ਆਵੇ।
ਹਾਂ ਜੀ ਹਾਂ, ਭਿੰਨੀ ਮਹਿਕ ਮਾਹੀ ਕੋਲੋਂ ਆਵੇ। ਹਾਂ ਜੀ ਹਾਂ, ਹੱਥ ਮਾਹੀ ਦੇ ਚੰਬੇ ਦੀ ਡਾਲੀ ਜੀ, ਕਲੀਆਂ ਦੀ ਡਾਲੀ, ਗਲੀਓ ਗਲੀ ਵੰਡ ਆਵੇ। ਹਾਂ ਜੀ ਹਾਂ, ਸੋਹਣਾ ਗਲੀਓ ਗਲੀ ਵੰਡ ਆਵੇ। ਕਰ ਕਰ ਉਹਦੀਆਂ ਦੋਸਤੀਆਂ ਜੀ, ਦੋਸਤੀਆਂ ਜੀ, ਉਹਨਾਂ ਦੇ ਕੋਲ ਪੁਗਾਵੇ। ਹਾਂ ਜੀ ਹਾਂ, ਸੋਹਣਾ ਉਹਨਾਂ ਦੇ ਕੋਲ ਪੁਗਾਵੇ। ਰਾਤ ਹਨੇਰੀ ਚਮਕਣ ਤਾਰੇ ਜੀ, ਚਮਕਣ ਤਾਰੇ, ਨੈਣਾਂ 'ਚ ਨੀਂਦ ਨਾ ਆਵੇ। ਹਾਂ ਜੀ ਹਾਂ, ਸਾਡੇ ਨੈਣਾਂ ਨੂੰ ਨੀਂਦ ਨਾ ਆਵੇ। ਸਾਹਮਣੇ ਚੁਬਾਰੇ ਸੁਨਿਆਰੀ ਜੋ ਵਸਦੀ, ਸੁਨਿਆਰੀ ਜੋ ਵਸਦੀ, ਉਹਦੀ ਸੇਜੇ ਰੰਗ ਮਾਣੇ। ਹਾਂ ਜੀ ਹਾਂ, ਮਾਹੀ ਉਹਦੀ ਸੇਜੇ ਰੰਗ ਮਾਣੇ। ਮੌਤ ਪਵੇ ਤੈਨੂੰ ਨੀ ਸੁਨਿਆਰੀਏ, ਨੀ ਸੌਂਕਣੇ ਮੇਰੀਏ, ਭਰੀ ਓ ਜਵਾਨੀ ਖਾਲੀ ਜਾਵੇ। ਹਾਂ ਜੀ ਹਾਂ, ਤੇਰੀ ਭਰੀ ਓ ਜਵਾਨੀ ਖਾਲੀ ਜਾਵੇ।
ਦਿਲ ਸੜੀਆ ਸੜ ਕੋਲੜੇ ਹੋਇਆ ਜੀ, ਕੋਲੜੇ ਹੋਇਆ, ਨੈਣ ਵਗੇ ਦਰਿਆ ਵੇ। ਹਾਂ ਜੀ ਹਾਂ, ਗੂੜ੍ਹੇ ਨੈਣ ਵਗੇ ਦਰਿਆ ਵੇ।